ਤੇ ਵੇਰਕਾ ਮਿਲਕ ਪਲਾਂਟ ਗੁਰਦਾਸਪੁਰ ਦੇ ਗੇਟ ਦੇ ਸਾਹਮਣੇ ਵੇਰਕਾ ਕ੍ਰਾਂਤੀਕਾਰੀ ਯੂਨੀਅਨ ਦੇ ਸਹਿਯੋਗੀ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ। ਦੱਸਦੇ ਕਿ ਇਸ ਦੇ ਦੇਖਦੇ ਹੀ ਦੇਖਦੇ ਧਰਨੇ ਦਾ ਰੂਪ ਜਿਹੜਾ ਹੈ ਧਾਰਨ ਕਰ ਲਿਆ। ਧਰਨੇ ਦੇ ਵਿੱਚ ਸ਼ਾਮਲ ਸਾਰੇ ਹੀ ਆਗੂਆਂ ਨੇ ਵੇਰਕਾ ਮਿਲਕ ਪਲਾਂਟ ਨੂੰ ਬਚਾਉਣ ਦੇ ਲਈ ਇੱਕ ਮੁੱਠ ਹੋ ਕੇ ਕੰਮ ਕਰਨ ਦੀ ਜਿਹੜੀ ਹਾਮੀ ਹੈ ਉਹ ਭਰੀ। ਉੱਥੇ ਹੀ ਧਰਨੇ ਦੇ ਵਿੱਚ ਸ਼ਾਮਿਲ ਆਗੂਆਂ ਨੇ ਇੱਕ ਮੁੱਠ ਹੋ ਕੇ ਕਿਹਾ ਕਿ ਉਹ ਵੱਖ-ਵੱਖ ਮੰਗਾਂ ਨੂੰ ਲੈ ਕੇ ਸੰਘਰਸ਼ ਦੀ ਰਾਹ ਤੇ ਅਪਣਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੇਰਕਾ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਜਿਹੜਾ ਕਾਲ ਦਿੱਤੀ ਗਈ ਸੀ ਮੀਟਿੰਗ ਦੀ, ਜੋ ਕਿ ਮਿਲਕ ਫੈਡ ਵੱਲੋਂ ਸੁਸਾਇਟੀਆਂ ਤੇ ਡੇਅਰੀ ਕਿਸਾਨਾਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਵਿਤਕਰਾ ਕੀਤਾ ਜਾ ਰਿਹਾ ਆ ਔਰ ਜਿਹੜਾ ਇਹਨਾਂ ਨੂੰ ਬਹੁਤ ਡੋਬਣ ਦੀ ਸਾਜ਼ਿਸ਼ ਹੈ, ਕਿਉਂਕਿ ਵਿਤਕਰਾ ਇਹ ਪਹਿਲੋਂ ਇਹ ਸੁਸਾਇਟੀਆਂ ਤੇ ਡੇਅਰੀ ਕਿਸਾਨਾਂ ਦੇ ਵਿੱਚ ਪੁਆੜਾ ਪਾ ਕੇ ਇਹਨੂੰ ਵੇਰਕਾ ਮਿਲਕ ਫੈਡ ਨੂੰ ਜਿਹੜਾ ਵਾ ਇਹ ਇੱਕ ਪ੍ਰਾਈਵੇਟ ਹੱਥਾਂ 'ਚ ਦੇਣਾ ਚਾਹੁੰਦੀਆਂ ਨੇ, ਕਿਉਂਕਿ ਸਰਕਾਰਾਂ ਲੰਬੇ ਸਮੇਂ ਤੋਂ ਜਿਹੜਾ ਵਾ ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਰਹੀਆਂ ਨੇ। ਜਿਹੜਾ ਪੰਜਾਬ ਦਾ ਇਹ ਇਤਿਹਾਸਕ ਆ, ਜਿਹੜਾ 1973 ਤੋਂ ਚੱਲਦਾ ਆ ਰਿਹਾ ਆ ਮਿਲਕ ਫੈਡ ਅਦਾਰਾ, ਇਹ ਪੰਜਾਬ ਦਾ ਇੱਕ ਆਪਣੇ ਆਪ ਦੇ ਵਿੱਚ ਇਤਿਹਾਸ ਸਮੋਈ ਬੈਠਾ, ਕਿਉਂਕਿ ਭਾਰਤ ਦੇ ਵਿੱਚ ਸਭ ਤੋਂ ਪਹਿਲੀ ਮੇਰੇ ਹਿਸਾਬ ਨਾਲ ਸਹਿਕਾਰੀ ਸਭਾ ਜਿਹੜੀ ਆ ਉਹ ਵੇਰਕਾ ਆ। ਇਸੇ ਤਰ੍ਹਾਂ ਭਾਰਤ ਦੇ ਵਿੱਚ ਸਭ ਤੋਂ ਪਹਿਲਾ ਟਰੈਕਟਰ ਬਣਿਆ ਸੀ ਸਵਰਾਜ, ਜੋ ਪੰਜਾਬ ਸਰਕਾਰ ਨੇ ਪਲਾਂਟ ਲਾਇਆ ਸੀ। ਸਰਕਾਰਾਂ ਨੇ ਉਹ ਵੀ ਮਹਿੰਦਰਾ ਨੂੰ ਵੇਚਤਾ। ਇਹ ਜਿਹੜਾ ਵੇਰਕਾ ਦੇ ਜਿਹੜੇ ਪਲਾਂਟ ਨੇ, ਇਹ ਜਿਹੜਾ ਵਾ ਇਹ ਸਰਕਾਰਾਂ ਵੇਚਣਾ ਚਾਹੁੰਦੀਆਂ ਨੇ ਅਮੁੱਲ ਦੇ ਕੋਲ ਜਾਂ ਹੋਰ ਕਿਸੇ ਦੂਜੀਆਂ ਵੱਡੀਆਂ ਫਰਮਾਂ ਦੇ ਕੋਲ, ਜਿਸ ਨੂੰ ਵੇਚਣ ਦਾ ਇਹ ਰਾਹ ਪੱਧਰਾ ਕਰ ਰਹੀਆਂ ਨੇ ਸਰਕਾਰਾਂ। ਅਸੀਂ ਸਰਕਾਰਾਂ ਦੇ ਮਨਸੂਬੇ ਜਿਹੜੇ ਆ ਕਿਸੇ ਤਰ੍ਹਾਂ ਵੀ ਸਫਲ ਨਹੀਂ ਹੋਣ ਦੇਵਾਂਗੇ। ਜੇ ਇਹ ਸਰਕਾਰਾਂ ਦੀ ਨੀਂਦ ਨਾ ਜਾਗੀ ਤੇ ਅਸੀਂ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ, ਕਿਉਂਕਿ ਇਹਦਾ ਜਿਹੜਾ ਕੰਟਰੋਲ ਅਜੇ ਤੱਕ ਭਗਵੰਤ ਮਾਨ ਸਾਹਿਬ ਨੇ ਖੁਦ ਆਪਣੇ ਕੋਲ ਰੱਖਿਆ ਹੋਇਆ ਆ ਕਿ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਅਜੇ ਤੱਕ ਇੱਕ ਵਾਰੀ ਵੀ ਇਸ ਮਹਿਕਮੇ ਦੇ ਅਫਸਰਾਂ ਨਾਲ ਜਾਂ ਵੱਡੇ ਕਿਸਾਨਾਂ ਦੇ ਨਾਲ, ਡੇਅਰੀ ਕਿਸਾਨਾਂ ਦੇ ਨਾਲ ਇੱਕ ਵੀ ਮੀਟਿੰਗ ਨਹੀਂ ਕੀਤੀ। ਇਸ ਤੋਂ ਪਹਿਲਾਂ ਜਿਹੜਾ ਵੀ ਸਹਿਕਾਰਤਾ ਵਿਭਾਗ ਜਿਹੜੇ ਮੰਤਰੀ ਦੇ ਕੋਲ ਹੁੰਦਾ ਸੀ, ਉਹ ਮਹਿਕਮੇ ਦੇ ਅਫਸਰਾਂ ਨਾਲ ਮੀਟਿੰਗਾਂ ਵੱਖ ਕਰਦਾ ਸੀ, ਕਿਸਾਨਾਂ ਨਾਲ ਮੀਟਿੰਗਾਂ ਵੱਖ ਕਰਦਾ ਸੀ, ਸਾਰਿਆਂ ਦੀਆਂ ਮੁਸ਼ਕਲਾਂ ਸੁਣ ਕੇ ਹੱਲ ਵੀ ਕੱਢਦੇ ਸੀਗੇ। ਪਰ ਇਹ ਹੁਣ ਜਿਹੜਾ ਵਾ ਹੋਰ ਨਵੀਂ ਕਵਾਇਦ ਚੱਲ ਪਈ ਆ ਕਿ ਇਹਨਾਂ ਨੇ ਮੀਟਿੰਗਾਂ ਵੀ ਬੰਦ ਕੀਤੀਆਂ ਤੇ ਕਿਸਾਨਾਂ ਨਾਲ ਵੀ, ਸੁਸਾਇਟੀਆਂ ਨਾਲ, ਸਾਰਿਆਂ ਨਾਲ ਧੱਕਾ ਹੋ ਰਿਹਾ। ਇਹ ਅਸੀਂ ਕਿਸੇ ਹੱਦ ਤੱਕ ਬਰਦਾਸ਼ਤ ਨਹੀਂ ਕਰਾਂਗੇ। ਜੇ ਸਰਕਾਰ ਨਾ ਸੁਧਰੀ ਤੇ ਅਸੀਂ ਸਖਤ ਕਦਮ ਚੁੱਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮਿਤੀ 5/8/2024 ਨੂੰ ਜਿਸ ਤਰ੍ਹਾਂ ਪੰਜਾਬ ਸਰਕਾਰ ਸਾਡੇ ਵੇਰਕਾ ਮਿਲਕ ਪਲਾਂਟਾਂ ਨੂੰ, ਸਾਡੀ ਐਮਐਸਪੀ ਨੂੰ ਖਾਣ ਤੇ ਤੁੱਲੀ ਹੋਈ ਆ, ਦਬਾਉਣ ਤੇ ਤੁੱਲੀ ਹੋਈ ਆ। ਇੱਥੇ ਦਿਨੋਂ ਦਿਨ ਜਿਹੜੀਆਂ ਕੋਆਪਰੇਟ ਘਰਾਣਿਆਂ ਨੂੰ ਜਾਂ ਪ੍ਰਾਈਵੇਟ ਕੰਪਨੀਆਂ ਨੂੰ ਸੱਦੇ ਦਿੱਤੇ ਜਾ ਰਹੇ ਆ, ਇਸੇ ਤਰ੍ਹਾਂ ਸਾਡੇ ਵੇਰਕੇ ਨੂੰ ਦਿਨੋਂ ਦਿਨ ਜਿਹੜਾ ਘਾਟੇ ਦਾ ਸੌਦਾ ਬਣਾਇਆ ਜਾ ਰਿਹਾ ਆ। ਇਹ ਲੋਕਾਂ ਦਾ ਪਲਾਂਟ ਆ, ਇਹ ਦੁੱਧ ਉਤਪਾਦਕਾਂ ਦਾ ਪਲਾਂਟ ਆ। ਅੱਜ ਅਸੀਂ ਵੇਰਕਾ ਡੇਅਰੀ ਕ੍ਰਾਂਤੀਕਾਰੀ ਯੂਨੀਅਨ ਤੇ ਸਮੁੱਚੀਆਂ ਭਾਰਤੀ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਜਿੰਨੀਆਂ ਵੀ ਸਾਡੀਆਂ ਹੈਗੀਆਂ ਆ, ਦੁੱਧ ਉਤਪਾਦਕਾਂ ਦੇ ਸਹਿਯੋਗ ਦੇ ਨਾਲ ਇੱਥੋਂ ਦੀ ਜਿਹੜੀ ਮੈਨੇਜਮੈਂਟ ਆ ਜਾਂ ਪੰਜਾਬ ਗਵਰਨਮੈਂਟ ਆ ਜਿਹੜੀ, ਉਹਦੇ ਧੱਕੇ ਦੇ ਖਿਲਾਫ ਜਿਹੜਾ ਇਹ ਇੱਥੇ ਆਪਾਂ ਮੀਟਿੰਗ ਰੱਖੀ ਸੀ, ਜਿਸ ਮੀਟਿੰਗ ਨੇ ਇਹ ਧਰਨੇ ਦਾ ਰੂਪ ਧਾਰਨ ਕਰ ਲਿਆ, ਕਿਉਂਕਿ ਦਿਨੋਂ ਦਿਨ ਜਿਹੜਾ ਇਹ ਆਪਣਾ ਘਾਟੇਵੰਦਾ ਸੌਦਾ ਬਣਦਾ ਜਾ ਰਿਹਾ ਹੈ ਵੇਰਕੇ ਦਾ। ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਜਿੰਨੇ ਵੀ ਦੁੱਧ ਉਤਪਾਦਕ ਨੇ, ਭਾਵੇਂ ਉਹ ਜਥੇਬੰਦੀਆਂ ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਐਮਐਸਪੀ ਨੂੰ ਬਚਾਉਣ ਵਾਸਤੇ, ਆਪਣੇ ਵੇਰਕੇ ਨੂੰ ਬਚਾਉਣ ਵਾਸਤੇ ਇੱਕ ਹੋ ਜੋ, ਇੱਕ ਹੋ ਜੋ।
ਜਿਵੇਂ ਸਰਕਾਰੀ ਅਦਾਰਿਆਂ ਦਾ।